ਸਵਾਗਤ ਹੈ ਤੁਹਾਡਾ Gurvinder family vlog ਵਿੱਚ। ਅੱਜ ਆਪਾਂ ਤੁਹਾਨੂੰ ਨਾਰਮਲ ਸਾਈਜ਼ ਦੀ ਕੁੜਤੀ ਦੀ ਕਟਿੰਗ ਕਰਨ ਦੱਸਾਂਗੇ। ਨਾਰਮਲ ਸਾਈਜ਼ ਦਾ ਮਤਲਬ ਕਿ 18 ਇੰਚ ਜਿਹੜੀ ਛਾਤੀ ਹੁੰਦੀ ਹੈ, ਨਾਰਮਲ ਸਾਈਜ਼ ਆ ਜਾਂਦਾ ਆਪਣਾ। ਲਗਭਗ ਜ਼ਿਆਦਾ ਕੁੜਤੀਆਂ ਦੀ ਕਟਿੰਗ 18 ਇੰਚ ਦੇ ਛਾਤੀ ਦੇ ਹਿਸਾਬ ਨਾਲ ਕਟਿੰਗ ਕਰਦੇ ਆ। ਇਹਦੇ ਵਿੱਚ ਕੀ ਕਰਨਾ, ਸਭ ਤੋਂ ਪਹਿਲਾਂ 7 ਇੰਚ ਮੋਢੇ ਦਾ ਨਿਸ਼ਾਨ ਲਾ ਲੈਣਾ ਇੱਕ। ਤੁਸੀਂ ਤਿੰਨ ਨਿਸ਼ਾਨ ਮੇਨ ਲਾਉਣੇ ਆ ਤੇ 7 ਇੰਚ ਹੀ ਆਪਾਂ ਇੱਥੇ ਕਮਰ ਦਾ ਨਿਸ਼ਾਨ ਲਾ ਲੈਣਾ। ਜਿਹੜੀ ਇਹਨਾਂ ਦੀ ਸਾਈਡ ਸਿਲਾਈ ਹੈ 12 ਇੰਚ ਤਿਆਰ ਆ, ਆਪਾਂ 13 ਇੰਚ ਲਾਉਣਾ, ਠੀਕ ਹੈ। ਤਿੰਨ ਨਿਸ਼ਾਨ ਤੁਸੀਂ ਇਸ ਤਰੀਕੇ ਨਾਲ ਲਾ ਲੈਣੇ ਆ। 7 ਇੰਚ ਮੋਢੇ ਦਾ ਨਿਸ਼ਾਨ ਹੋ ਗਿਆ, ਇੱਥੇ ਹੀ ਛਾਤੀ ਦਾ ਨਿਸ਼ਾਨ ਆਊਗਾ, ਕਮਰ ਤੇ ਹਿੱਪ। ਤੇ ਇਸ ਤੋਂ ਬਾਅਦ ਆਪਾਂ ਲਾਵਾਂਗੇ ਤੀਰੇ ਦਾ ਨਿਸ਼ਾਨ। ਤੀਰਾ ਇਹਨਾਂ ਦਾ 12 ਇੰਚ ਤਿਆਰ ਆ ਤੇ ਆਪਾਂ ਲਾਵਾਂਗੇ 13। 13 ਦਾ ਹਾਫ ਹੋ ਗਿਆ 6.5। ਹਾਂਜੀ, ਆਪਾਂ ਤੁਹਾਨੂੰ ਦੱਸਦੇ ਹਾਂ, ਬੈਕ ਗਲੇ ਦੇ ਹਿਸਾਬ ਨਾਲ ਹੀ ਤੀਰੇ ਦੀ ਚੌੜਾਈ ਰੱਖੀ ਜਾਂਦੀ ਹੈ, ਠੀਕ ਹੈ। ਜੇ ਆਪਣਾ ਬੈਕ ਗਲਾ ਡੀਪ ਹੈ ਤਾਂ ਆਪਾਂ ਤੀਰਾ ਘੱਟ ਤੋਂ ਘੱਟ ਰੱਖਦੇ ਹਾਂ, ਠੀਕ ਹੈ। ਜੇ ਆਪਣਾ ਬੈਕ ਗਲਾ ਛੋਟਾ ਹੈ ਤਾਂ ਆਪਾਂ ਤੀਰਾ ਵੱਧ ਰੱਖਦੇ ਹਾਂ, ਠੀਕ ਹੈ। ਨਾਰਮਲ ਸਾਈਜ਼ ਵਿੱਚ ਆਪਾਂ ਤੀਰਾ ਰੱਖਿਆ ਇਹਨਾਂ ਦਾ 12 ਇੰਚ ਤੇ 1 ਇੰਚ ਵੱਧ ਲਾਇਆ 13, 13 ਦਾ ਹਾਫ ਹੋ ਗਿਆ 6.5। ਇੱਥੋਂ ਵੀ ਆਪਾਂ 6.5 ਹੀ ਲਾਵਾਂਗੇ। ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਨਾਰਮਲ ਸਾਈਜ਼ ਦੀ ਕੁੜਤੀ ਦੀ ਕਟਿੰਗ ਕਰਨ ਦੱਸਾਂਗੇ ਤੁਹਾਨੂੰ ਅੱਜ। ਇਸ ਤਰੀਕੇ ਨਾਲ ਇੱਕ ਬਾਕਸ ਬਣ ਗਿਆ। ਤੇ ਇਸ ਤੋਂ ਬਾਅਦ ਸਭ ਤੋਂ ਪਹਿਲਾਂ ਆਪਾਂ ਛਾਤੀ ਦਾ ਨਿਸ਼ਾਨ ਲਾਉਣਾ ਤੇ ਇਹ ਛਾਤੀ ਦੇ ਨਿਸ਼ਾਨ ਤੇ ਹੀ ਮੋਢੇ ਦਾ ਆਪਣੀ ਗੁਲਾਈ ਬਣਨੀ ਆ। ਤੁਸੀਂ ਕਦੇ ਵੀ ਅੰਦਾਜ਼ੇ ਨਾਲ ਇਸ ਤਰੀਕੇ ਨਾਲ ਮੋਢੇ ਦੀ ਗੁਲਾਈ ਨਹੀਂ ਲਾਉਣੀ। ਸਭ ਤੋਂ ਪਹਿਲਾਂ ਤੁਸੀਂ ਛਾਤੀ ਦਾ ਨਿਸ਼ਾਨ ਲਾਉਣਾ। ਛਾਤੀ ਇਹਨਾਂ ਦੀ ਹੈਗੀ 18 ਇੰਚ ਤੇ ਆਪਾਂ ਇਹਦੇ ਵਿੱਚ ਸੂਟ ਵਿੱਚ ਪਲੇਟਾਂ ਪਾਉਣੀਆਂ ਤੇ ਆਪਾਂ ਲਾਵਾਂਗੇ 18.5, ਅੱਧਾ ਇੰਚ ਕੱਪੜਾ ਵੱਧ ਲਾਵਾਂਗੇ, ਠੀਕ ਆ। ਹੁਣ ਇਸ ਨਿਸ਼ਾਨ ਤੇ ਹੀ ਇਹ ਵਾਲੀ ਗੁਲਾਈ ਬਣਨੀ ਹੈ ਮੋਢੇ ਵਾਲੀ। ਤੇ ਦੇਖੋ, ਇਹਦੇ ਉੱਤੇ ਆਪਾਂ ਇੱਥੇ ਦੋ ਨਿਸ਼ਾਨ ਲਾਵਾਂਗੇ, ਇੱਕ 2 ਇੰਚ ਤੇ ਲਾਵਾਂਗੇ, ਇੱਕ 1 ਇੰਚ ਤੇ। ਹੁਣ ਇਹਦੀ ਆਪਾਂ ਗੁਲਾਈ ਬਣਾਉਣੀ ਹੈ। ਸਭ ਤੋਂ ਪਹਿਲਾਂ ਜਿਹੜਾ 2 ਇੰਚ ਦਾ ਨਿਸ਼ਾਨ ਲਾਇਆ ਸੀ ਬੈਕ ਵਾਲੀ ਮੋਢੇ ਦੀ, ਆਪਾਂ ਇਹਦੇ ਤੇ ਗੁਲਾਈ ਬਣਾਵਾਂਗੇ ਇਸ ਤਰੀਕੇ ਨਾਲ, ਇਸ ਤਰ੍ਹਾਂ। ਜਦੋਂ ਵੀ ਤੁਸੀਂ ਮੋਢੇ ਦੀ ਗੁਲਾਈ ਬਣਾਉਣੀ ਹੈ ਇਸ ਤਰੀਕੇ ਨਾਲ, ਤੁਸੀਂ ਫਿਟਿੰਗ ਵਾਲਾ ਨਿਸ਼ਾਨ ਲਾ ਕੇ ਛਾਤੀ ਵਾਲਾ ਨਿਸ਼ਾਨ ਲੱਗੂਗਾ, ਫੇਰ ਹੀ ਮੋਢੇ ਦੀ ਗੁਲਾਈ ਬਣੂਗੀ। ਇਸ ਤੋਂ ਬਾਅਦ ਆਪਾਂ ਜਿਹੜਾ 7 ਇੰਚ ਮੋਢਾ ਲਿਆ ਸੀ ਉਹਦਾ ਹਾਫ ਕਰਾਂਗੇ। ਇਹ ਆਪਣੀ ਫਰੰਟ ਵਾਲੇ ਮੋਢੇ ਦੀ ਗੁਲਾਈ ਆ ਜੂਗੀ, ਮਤਲਬ ਕਿ ਫਰੰਟ ਵਾਲੇ ਪੱਲੇ ਦੀ ਗੁਲਾਈ ਆ ਜੂਗੀ। ਤੇ ਅੱਧਾ ਇੰਚ ਆਪਾਂ ਅੰਦਰਲੀ ਸਾਈਡ ਲਵਾਂਗੇ। ਬੰਦ ਵਾਲਾ ਪਾਸਾ ਮੇਰੀ ਸਾਈਡ ਹੈ ਤੇ ਖੁੱਲੇ ਵਾਲਾ ਪਾਸਾ ਦੂਸਰੀ ਸਾਈਡ ਹੈ, ਠੀਕ ਹੈ। ਖੁੱਲੇ ਵਾਲੀ ਸਾਈਡ ਹੀ ਆਪਾਂ ਮੋਢੇ ਦੇ ਨਿਸ਼ਾਨ ਲਾਉਣੇ ਆ, ਬੰਦ ਵਾਲੀ ਸਾਈਡ ਤੇ ਆਪਾਂ ਮੋਢੇ ਦੇ ਨਿਸ਼ਾਨ ਨਹੀਂ ਲਾਉਣੇ, ਖੁੱਲੇ ਵਾਲੀ ਸਾਈਡ ਤੋਂ ਹੀ ਮੋਢੇ ਦੇ ਨਿਸ਼ਾਨ ਲਾਉਣੇ ਆ। ਹੁਣ ਆਪਾਂ ਇਹਦੀ ਗੁਲਾਈ ਬਣਾਵਾਂਗੇ ਇਸ ਤਰੀਕੇ ਨਾਲ, ਇਸ ਤਰ੍ਹਾਂ।
ਅਗਰ ਤੁਸੀਂ ਇਸ ਤਰੀਕੇ ਨਾਲ ਸੂਟ ਦੀ ਕਟਿੰਗ ਕਰੋਗੇ ਨਾ ਤਾਂ ਤੁਹਾਡੇ ਇੱਥੇ ਵਲ ਪਊਗਾ ਕੰਧੇ ਵਿੱਚ। ਕਈ ਵਾਰ ਕੀ ਹੁੰਦਾ, ਮੋਢੇ ਦੇ ਆਹ ਵਾਲੀ ਸਾਈਡ ਤੇ ਆਪਣੇ ਵਾਲ ਪੈ ਜਾਂਦੇ ਆ, ਤੇ ਨਾ ਹੀ ਆਪਣੀ ਖਿੱਚ ਪਊਗੀ। ਕਿਉਂ? ਜਿਹੜੀ ਆਪਾਂ ਅੱਧੇ ਇੰਚ ਦੀ ਆਹ ਵਾਲੀ ਕਾਟ ਪਾਈ ਆ, ਇਹਦੇ ਨਾਲ ਕੀ ਹੋਊਗਾ, ਆਪਣੇ ਇੱਥੋਂ ਮੋਢੇ ਕੋਲ ਕੱਪੜਾ ਬਿਲਕੁਲ ਸਹੀ ਆਊਗਾ, ਇੱਥੇ ਤੁਹਾਡੇ ਕੋਈ ਵੀ ਵਾਲ ਝੋਲ ਨਹੀਂ ਪਊਗਾ। ਤੇ ਅੱਧਾ ਇੰਚ ਆਪਾਂ ਇੱਥੇ ਉੱਪਰ ਤੀਰੇ ਦੀ ਕਾਟ ਦਾ ਪਾਉਣਾ। ਜਦੋਂ ਆਪਾਂ ਅੱਧਾ ਇੰਚ ਤੀਰੇ ਦੀ ਕਾਟ ਫਰੰਟ ਵਾਲੇ ਪੱਲੇ 'ਚ ਪਾਵਾਂਗੇ ਡਾਊਨ, ਇਹਦੇ ਨਾਲ ਕੀ ਹੋਊਗਾ, ਫਰੰਟ ਵਾਲਾ ਪੱਲਾ ਆਪਣਾ ਬੈਕ ਵਾਲੇ ਪੱਲੇ ਨੂੰ ਨਾ ਜਾਊਗਾ। ਕਈ ਵਾਰ ਭੈਣਾਂ ਕੀ ਕਰਦੀਆਂ, ਇੱਥੋਂ ਤੁਸੀਂ ਕਾਟ ਨਹੀਂ ਪਾਉਂਦੀਆਂ, ਫਰੰਟ ਵਾਲਾ ਪੱਲਾ ਮਤਲਬ ਕਿ ਫਰੰਟ ਵਾਲਾ ਗਲਾ ਬੈਕ ਵਾਲੇ ਪਾਸੇ ਨੂੰ ਚਲਿਆ ਜਾਂਦਾ। ਇਹਦੇ ਨਾਲ ਤੁਹਾਡਾ ਫਰੰਟ ਵਾਲਾ ਗਲਾ ਬੈਕ ਵਾਲੇ ਪਾਸੇ ਨੂੰ ਨਹੀਂ ਜਾਊਗਾ। ਇੱਥੋਂ ਤੁਸੀਂ 3 ਇੰਚ ਦਾ ਨਿਸ਼ਾਨ ਲਾਉਣਾ ਇੱਕ। 3 ਇੰਚ ਨਿਸ਼ਾਨ ਲਾਉਣ ਤੋਂ ਬਾਅਦ ਜਿਹੜਾ ਤੁਸੀਂ ਅੱਧਾ ਇੰਚ ਤੀਰੇ ਦਾ ਨਿਸ਼ਾਨ ਲਾਇਆ ਸੀ, ਇਹਨੂੰ ਤੁਸੀਂ ਇਸ ਤਰੀਕੇ ਨਾਲ ਟੇਢੀ ਕਾਟ ਬਣਾ ਦੇਣਾ ਇਸ ਤਰੀਕੇ ਨਾਲ, ਠੀਕ ਹੈ। ਟੇਢੀ ਕਾਟ ਹੋ ਜਾਣੀ ਆਪਣੀ। ਤੇ ਇਸ ਤੋਂ ਬਾਅਦ ਇੱਥੇ ਲਾਵਾਂਗੇ ਆਪਾਂ ਨੇ ਕਮਰ ਦਾ ਨਿਸ਼ਾਨ। ਕਮਰ ਇਹਨਾਂ ਦੀ ਹੈਗੀ 32 ਇੰਚ, 32 ਦਾ ਹਾਫ ਹੋ ਗਿਆ 16 ਇੰਚ, ਤੇ ਆਪਾਂ ਲਾਵਾਂਗੇ 17, ਕਿਉਂਕਿ ਆਪਾਂ ਸੂਟ ਵਿੱਚ ਪਲੇਟਾਂ ਪਾਉਣੀਆਂ ਤੇ 1 ਇੰਚ ਕੱਪੜਾ ਆਪਣਾ ਪਲੇਟਾਂ ਦੇ ਵਿੱਚ ਚਲਿਆ ਜਾਊਗਾ। 18 ਇੰਚ ਇਹਨਾਂ ਦੀ ਹਿੱਪ ਹੈ, 18 ਦਾ ਹਾਫ ਹੋ ਗਿਆ 9 ਇੰਚ, ਠੀਕ ਹੈ। ਇਹ ਉਹਨਾਂ ਦੀ ਫਿਟਿੰਗ ਦੇ ਨਿਸ਼ਾਨ ਹੈ ਇਸ ਤਰੀਕੇ ਨਾਲ। ਤੇ ਸਭ ਤੋਂ ਪਹਿਲਾਂ ਆਪਾਂ ਮੋਢੇ ਵਾਲੀ ਗੁਲਾਈ ਦੀ ਕਟਿੰਗ ਕਰਨੀ ਆ, ਠੀਕ ਹੈ। ਸਾਰੇ ਪੱਲੇ ਚੱਕਾਂਗੇ, ਜਿਹੜਾ ਆਪਾਂ ਦੋ ਵਾਲੀ ਕਾਟ ਪਾਈ ਆ ਇਹ ਸਾਰੇ ਪੱਲੇ ਚੱਕਾਂਗੇ ਤੇ ਇਹ ਵਾਲੀ ਕਟਿੰਗ ਕਰਨੀ ਆ ਆਪਾਂ। ਜਦੋਂ ਤੁਸੀਂ ਛਾਤੀ ਦੇ ਹਿਸਾਬ ਨਾਲ ਮੋਢੇ ਦੀ ਗੁਲਾਈ ਪਾਉਂਗੇ, ਨਾ ਤੁਹਾਡਾ ਬੈਕ ਵਾਲੇ ਪੱਲੇ ਤੋਂ ਖਿੱਚ ਮਾਰੂਗੀ ਉੱਪਰੋਂ ਤੇ ਨਾ ਹੀ ਆਪਣਾ ਇਥੋਂ ਵਲ ਪਊਗਾ, ਠੀਕ ਆ। ਇਸ ਤੋਂ ਬਾਅਦ ਆਪਾਂ ਸਿਰਫ ਫਰੰਟ ਵਾਲਾ ਪੱਲਾ ਚੱਕਾਂਗੇ ਤੇ ਆਹ ਵਾਲੀ ਗੁਲਾਈ ਜਿਹੜੀ ਪਾਈ ਇਹਦੀ ਕਟਿੰਗ ਕਰਾਂਗੇ ਤੇ ਤੀਰੇ ਦੀ ਕਟਿੰਗ ਕਰ ਦਿਆਂਗੇ। ਇਹ ਸਿਰਫ ਫਰੰਟ ਵਾਲੇ ਪੱਲੇ 'ਚ ਪਾਉਣੀ ਆਪਾਂ ਕਾਟ। ਤੇ ਤੀਰੇ ਦੀ ਕਟਿੰਗ ਕਰਾਂਗੇ, ਜਿਹੜਾ ਅੱਧਾ ਇੰਚ ਦਾ ਆਪਾਂ ਕਾਟ ਪਾਈ ਸੀਗੀ, ਪਰ ਫਰੰਟ ਵਾਲਾ ਪੱਲਾ ਹੀ ਕਟਿੰਗ ਕਰਨਾ, ਠੀਕ ਹੈ। ਤੇ ਇਸ ਤੋਂ ਬਾਅਦ ਤੁਸੀਂ ਆਹ ਹਿੱਪ ਵਾਲਾ ਕੱਟ ਜ਼ਰੂਰ ਲਗਾਉਣਾ, ਠੀਕ ਹੈ ਜੀ। ਇਹਦੇ ਨਾਲ ਹੀ ਆਪਣਾ ਜਿਹੜਾ ਹੈਗਾ ਸੂਟ ਦੀ ਫਿਟਿੰਗ ਦੀ ਸਿਲਾਈ ਸਹੀ ਆਊਗੀ। ਹਿੱਪ ਵਾਲਾ ਕੱਟ ਤੁਸੀਂ ਜ਼ਰੂਰ ਲਾਉਣਾ ਸਾਰੇ ਪੱਲਿਆਂ ਤੇ, ਫਰੰਟ ਤੇ ਬੈਕ ਵਾਲੇ ਇਕੱਠੇ ਤੁਸੀਂ ਇਸ ਤਰੀਕੇ ਨਾਲ ਕੱਟ ਲਾ ਲੈਣਾ। ਕਈ ਵਾਰ ਕੀ ਹੁੰਦਾ ਭੈਣਾਂ, ਜਦੋਂ ਸੂਟ ਨੂੰ ਤਰਪਾਈ ਕਰਦੀਆਂ, ਜਿਹੜਾ ਆਪਣਾ ਫਰੰਟ ਵਾਲਾ ਪੱਲਾ ਹੁੰਦਾ ਅੱਧਾ ਇੰਚ ਆਪਣਾ ਉੱਪਰ ਚਲਿਆ ਜਾਂਦਾ, ਠੀਕ ਹੈ ਜੀ, ਉੱਚਾ ਹੁੰਦਾ, ਬੈਕ ਵਾਲਾ ਪੱਲਾ ਆਪਣਾ ਅੱਧਾ ਇੰਚ ਵੱਧ ਜਾਂਦਾ। ਉਹ ਕਟਿੰਗ ਹੋ ਗਈ ਆ। ਇਸ ਤੋਂ ਬਾਅਦ ਆਪਾਂ ਬੈਕ ਗਲੇ ਦੀ ਕਾਟ ਪਾਵਾਂਗੇ। ਬੈਕ ਗਲਾ ਇਹਨਾਂ ਦਾ 3 ਇੰਚ ਰੈਡੀ ਆ। ਜਿਹੜੀ ਆਪਾਂ ਗੁਲਾਈ ਰੱਖਣੀ ਹੈ 2.25 ਇੰਚ ਰੱਖਣੀ ਹੈ, ਇਸ ਤੋਂ ਵੱਧ ਨਹੀਂ ਰੱਖਣੀ ਇਹ, ਠੀਕ ਹੈ। ਅਗਰ ਤੁਹਾਡਾ ਗਲਾ ਇਸ ਤੋਂ ਜ਼ਿਆਦਾ ਛੋਟਾ ਹੈ ਤਾਂ ਤੁਸੀਂ ਇਹ ਵਾਲੀ ਜਿਹੜੀ ਕਾਟ ਆ 2.25 ਤੋਂ 2.5 ਇੰਚ ਵੀ ਪਾ ਸਕਦੇ ਹੋ। ਤੇ ਇਹਦੀ ਆਪਾਂ ਬਣਾ ਦਿਆਂਗੇ ਗੁਲਾਈ।
ਠੀਕ ਆ ਜੀ। ਅਗਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਤੁਸੀਂ ਇਸ ਤਰੀਕੇ ਨਾਲ ਨੋਰਮਲ ਕੁੜਤੀ ਦੀ ਕਟਿੰਗ ਕਰ ਸਕਦੇ ਹੋ। ਸੋ ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।